ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਰੋਟੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅੱਜ ਉਸ ਨੂੰ ਫਿਰ ਕਿਧਰੇ ਕੋਈ ਕੰਮ ਨਹੀਂ ਸੀ ਮਿਲਿਆ। ਸਾਰੀ ਦਿਹਾੜੀ ਇੱਕ ਕਾਰਖਾਨੇ ਤੋਂ ਦੂਸਰੇ ਕਾਰਖਾਨੇ ਤੱਕ ਫਿਰਦਿਆਂ ਤਕਾਲਾਂ ਨੂੰ ਥੱਕਿਆ ਟੁੱਟਿਆ ਉਹ ਘਰ ਨੂੰ ਪਰਤਿਆ ਤਾਂ ਉਹਦੀ ਘਰਵਾਲੀ ਸਵਰਨੋ ਤੇ ਚਾਰੇ ਬੱਚੇ ਭੁੱਖੇ ਭਾਣੇ ਉਡੀਕ ਰਹੇ ਸਨ। ਘਰ 'ਚ ਨਾ ਆਟੇ ਦੀ ਮੁੱਠ ਸੀ, ਨਾ ਕੋਈ ਪੈਸਾ ਜਿਸ ਨਾਲ ਆਟਾ ਆਉਂਦਾ। ਨਿਰਾਸ਼ ਜਿਹੀ ਸਵਰਨੋ ਨੇ ਉੱਠ ਕੇ ਆਟੇ ਵਾਲੀ ਮੱਟੀ ਝਾੜੀ, ਲੱਪ ਕੁ ਆਟਾ ਝਾੜ ਪੂੰਝ ਕੇ ਕੱਢਿਆ। ਫਿਰ ਸਿਰਫ਼ ਦੋ ਰੋਟੀਆਂ ਪੱਕੀਆਂ ਉਸ ਨਾਲ। ਅੱਧੀ-ਅੱਧੀ ਰੋਟੀ ਉਸ ਚਾਰਾਂ ਨਿਆਣਿਆਂ ਨੂੰ ਵੰਡ ਦਿੱਤੀ। ਆਪੂੰ ਦੋਵੇਂ ਜਾਣੇ ਪਾਣੀ ਦਾ ਘੁੱਟ ਪੀ ਕੇ ਰਹਿ ਗਏ। ਅੱਧੀ-ਅੱਧੀ ਰੋਟੀ ਨੇ ਨਿਆਣਿਆਂ ਦੀ ਭੁੱਖ ਸਗੋਂ ਹੋਰ ਚਮਕਾ ਦਿੱਤੀ। ਉਹ ਹੋਰ ਰੋਟੀ ਲਈ ਜ਼ਿੱਦ ਕਰਨ ਲੱਗੇ। ਵੱਡੀ 12 ਕੁ ਸਾਲਾਂ ਦੀ ਜੀਤੋ ਤਾਂ ਕੁਝ ਸਮਝਦੀ ਸੀ, ਪਰ ਬਾਕੀ ਵਿਚਾਰਿਆਂ ਨੂੰ ਕੀ ਪਤਾ ਬੇਵੱਸੀਆਂ ਦਾ, ਮਜਬੂਰੀਆਂ ਦਾ। ਕੁਝ ਦੇਰ ਤਾਂ ਉਹ ਉਹਨਾਂ ਨੂੰ ਵਰਚਾਉਂਦੇ ਰਹੇ। ਕਦੀ ਬਾਤਾਂ ਪਾਉਣ ਲੱਗ ਪੈਂਦੇ, ਕਦੀ ਕੋਈ ਹੋਰ ਗੱਲ ਕਰਨ ਲੱਗ ਪੈਂਦੇ, ਪਰ ਆਖ਼ਿਰ ਜਦ ਉਹ ਨਾ ਈ ਮੰਨੇ ਤਾਂ ਧੈਂ-ਧੈਂ ਕਰਦੀਆਂ ਉਹਨਾਂ ਦੇ ਪੈਣੀਆਂ ਸ਼ੁਰੂ ਹੋ ਗਈਆਂ। ਘਰ 'ਚ ਚੀਕ ਚਿਹਾੜਾ ਮੱਚ ਗਿਆ। ਸਹਿਮੀ ਹੋਈ ਜੀਤੋ ਬੂਹੇ ਨਾਲ ਲੱਗੀ ਆਪਣੇ ਨਿੱਕੇ ਭੈਣ-ਭਰਾਵਾਂ ਨੂੰ ਪੈਂਦਿਆਂ ਤੱਕਦੀ ਰਹੀ। ਚਪੇੜਾਂ ਦੀ ਮਾਰ ਹੇਠ ਨਿੱਕੀ ਛਿੰਦੀ ਅਜੇ ਵੀ ਰੋਟੀ ਮੰਗ ਰਹੀ ਸੀ, "ਮਾਂ, ਮੈਨੂੰ ਭੁੱਖ ਲੱਗੀ ਏ, ਮੈਨੂੰ ਹੋਰ ਰੋਟੀ ਦੇ।" ਤਾਂ ਠੱਚ ਕਰਦੀ ਇੱਕ ਹੋਰ ਚਪੇੜ ਉਸਦੇ ਮੂੰਹ 'ਤੇ ਆ ਪਈ। Thank you. Please like, share and subscribe.